ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ 25ਵਾਂ। ਸ਼ਨਿੱਚਰਵਾਰ ਬੀਤਿਆ। ਐਤਵਾਰ ਦਾ ਦਿਨ ਚੜ੍ਹਿਆ। ਮੁਨਸ਼ੀ ਬਿਸ਼ਨ ਦਾਸ ਪਾਸ ਅੱਜ ਦਾ ਹੀ ਦਿਨ ਸੀ ਕੇਵਲ, ਭਲਕੇ ਉਸ ਨੇ ਕੰਮ 'ਤੇ ਹਾਜ਼ਰ ਹੋਣਾ ਸੀ। ਭਾਵੇਂ ਨਾ ਕੋਈ ਸਰਕਾਰੀ ਨੌਕਰੀ ਸੀ ਉਸ ਦੀ, ਨਾ ਹੀ ਕੰਮ ਦੀ ਕੋਈ ਭਰਮਾਰ, ਸੋ ਸਰ ਪਰ ਉਸ ਦੀ ਹਾਜ਼ਰੀ ਜ਼ਰੂਰੀ ਹੋਵੇ। ਪਰ ਨੌਕਰੀ ਤਾਂ ਆਖ਼ਰ ਨੌਕਰੀ ਹੀ ਹੁੰਦੀ ਹੈ। ਨਾਲੇ ਬਿਸ਼ਨ ਦਾਸ ਦਾ ਮਾਲਕ, ਜਿਹੜਾ ਕੰਮ ਘੱਟ ਜਾਣ ਕਰਕੇ ਕਾਫ਼ੀ ਸੜੀਅਲ ਮਿਜ਼ਾਜ ਦਾ ਹੋ ਗਿਆ ਸੀ, ਮੁਵੱਕਲਾਂ ਦੀ ਅਣਹੋਂਦ ਦਾ ਗੁੱਸਾ ਅਕਸਰ ਆਪਣੇ ਮੁਨਸ਼ੀ ਉੱਤੇ ਕੱਢਿਆ ਕਰਦਾ ਸੀ, ਜਿਸ ਕਰਕੇ ਬਿਸ਼ਨ ਦਾਸ ਨੂੰ ਹਰ ਵੇਲੇ ਧੜਕੂ ਲੱਗਾ ਰਹਿੰਦਾ ਜੋ ਮਤੇ ਕਿਸੇ ਦਿਨ ਉਹ ਬਾਹਲਾ ਕਹਿਰ ਵਿੱਚ ਨਾ ਆ ਜਾਵੇ ਤੇ ਨਤੀਜੇ ਵਜੋਂ ਇਸ ਦਾ ਘਿਨਾਉਣੀ ਜਿਹੀ ਨੌਕਰੀ ਤੋਂ ਵੀ ਹੱਥ ਧੋਣੇ ਪੈਣ ਉਸ ਨੂੰ। ਅੱਜ ਜਿਹੜਾ ਕੰਮ ਬਿਸ਼ਨ ਦਾਸ ਨੇ ਸਭ ਤੋਂ ਪਹਿਲਾਂ ਕਰਨਾ ਸੀ, ਇਹ ਸੀ ਰਾਣੋ ਦੇ ਦਿਲ ਦੀ ਹਾਥ ਲੈਣੀ। ਪਤਨੀ ਪਾਸੋਂ ਸੁਣੀਆਂ ਹੋਈਆਂ ਗੱਲਾਂ ਨੇ ਭਾਵੇਂ ਉਸ ਨੂੰ ਚਿੰਤਾਤੁਰ ਨਾ ਵੀ ਕੀਤਾ ਹੋਵੇ, ਕਿਉਂਕਿ ਆਪਣੀ ਬੱਚੀ ਦਾ ਸੁਭਾਅ ਉਸ ਤੋਂ ਗੁੱਝਾ ਨਹੀਂ ਸੀ, ਫੇਰ ਵੀ ਇਸ ਮਾਮਲੇ ਨੂੰ ਅਣਗੌਲਿਆ ਕਰ ਛੱਡਣਾ ਉਸ ਲਈ ਸੌਖਾ ਨਹੀਂ ਸੀ। ਨੀਂਦਰ ਕੁਝ ਸਵਖਤੇ ਹੀ ਖੁੱਲ੍ਹ ਗਈ ਸੀ ਉਸ ਦੀ। ਉਸ ਚਾਹਿਆ ਕਿ ਰਾਣੋ ਨੂੰ ਜਗਾ ਦੇਵੇ, ਜਦੋਂ ਕਿ ਸੱਤਿਆ ਦੀ ਗ਼ੈਰ-ਮੌਜੂਦਗੀ ਵਿੱਚ ਇਸ ਵੇਲੇ ਰਾਣੋ ਨਾਲ ਖੁੱਲ੍ਹੀਆਂ-ਡੁੱਲ੍ਹੀਆਂ ਗੱਲਾਂ ਕਰਨ ਦਾ ਉਸ ਲਈ ਚੰਗਾ ਮੌਕਾ ਸੀ। ਪਰ ਬੱਚੀ ਦੀ ਨੀਂਦਰ ਖ਼ਰਾਬ ਕਰਨ ਦਾ ਸਾਹਸ ਉਹ ਨਹੀਂ ਸੀ ਕਰ ਸਕਿਆ। ਝੱਟ ਪਲ ਨੂੰ ਆਪੇ ਹੀ ਜਾਗ ਪਵੇਗੀ, ਇਹ ਖ਼ਿਆਲ ਕਰਦਾ ਹੋਇਆ ਉਹ ਉੱਠ ਕੇ ਉਸ ਨੁੱਕਰੇ ਜਾ ਪੁੱਜਾ ਜਿੱਥੇ ਬੈਠ ਕੇ ਰਾਣੋ ਲਿਖਾਈ-ਪੜ੍ਹਾਈ ਕਰਦੀ ਹੁੰਦੀ ਸੀ, ਸ਼ਾਇਦ ਕੁੜੀ ਦਾ ਸਕੂਲੀ ਕੰਮ ਖੋਖਣ ਦੇ ਇਰਾਦੇ ਨਾਲ। ਪਰ ਉੱਥੇ ਪਹੁੰਚ ਕੇ ਉਹ ਕਿਸੇ ਦੂਸਰੇ ਹੀ ਰੁਝਾਵੇਂ ਵਿੱਚ ਰੁੱਝ ਗਿਆ, ਜਦ ਉਸ ਨੇ ਵੇਖਿਆ ਕਿ ਨਿੱਕੀ ਜਿਹੀ ਮੇਜ਼ ਉੱਤੇ ਰਾਣੋ ਦੀਆਂ ਕਾਪੀਆਂ-ਕਿਤਾਬਾਂ ਤੋਂ ਛੁੱਟ ਇੱਕ ਰੋਜ਼ਾਨਾ ਅਖ਼ਬਾਰ ਦੇ ਕੁਝ ਅੰਕ ਵੀ ਪਏ ਸਨ। ਲੜਾਈ ਲੱਗੀ ਕਰਕੇ ਇਹਨੀਂ ਦਿਨੀਂ ਹਾਰੀ-ਸਾਰੀ ਨੂੰ ਲੜਾਈ ਦੀਆਂ ਖ਼ਬਰਾਂ ਪੜ੍ਹਨ ਦੀ ਲਗਨ ਲੱਗੀ ਹੋਈ ਸੀ ਤੇ ਮੁਨਸ਼ੀ ਬਿਸ਼ਨ ਦਾਸ ਵੀ ਇਸ ਨਾਲ ਕਾਫ਼ੀ ਰੁਚਿਤ ਸੀ। ਸੋ ਲਾਗਲੇ ਮੰਜੇ 'ਤੇ ਬੈਠ ਕੇ ਉਹ ਅਖ਼ਬਾਰਾਂ ਦੇ ਵਰਕੇ ਫੋਲਦਾ ਹੋਇਆ ਮੋਟੀਆਂ-ਮੋਟੀਆਂ ਸੁਰਖ਼ੀਆਂ ਪੜ੍ਹਨ ਵਿੱਚ ਰੁੱਝ ਗਿਆ। ਸਦਰ ਅਯੂਬ ਦੀ ਮਾਸਕੋ ਨੂੰ ਰਵਾਨਗੀ। ਭਾਰਤ ਸਰਕਾਰ ਨੇ ਸ਼ੇਖ ਅਬਦੁੱਲਾ ਦਾ ਪਾਸਪੋਰਟ ਮਨਸੂਖ਼ ਕਰ ਦਿੱਤਾ। ਪਾਕੀ ਫ਼ੌਜਾਂ ਦਾ ਕੰਜਰਕੋਟ ਉੱਤੇ ਹਮਲਾ। ਕੱਛ ਦੇ ਮੋਰਚੇ ਉੱਤੇ ਘਸਮਾਨ ਦੀ ਲੜਾਈ। ਟੈਂਕਾਂ ਅਤੇ ਦੂਸਰੇ ਅਸਲੇ ਦੀ ਵਰਤੋਂ ਕੀਤੀ। ਚੀਨ ਦੇ ਛਪੇ ਹੋਏ 100-100 ਰੁਪਏ ਦੇ ਜਾਅਲੀ ਨੋਟ ਭਾਰਤ ਵਿੱਚ ਫੜੇ ਗਏ। ਚੀਨ ਨੇ ਦੂਸਰਾ ਐਟਮੀ ਬੰਬ ਧਮਾਕਾ ਕੀਤਾ। ਪ੍ਰਧਾਨ ਮੰਤਰੀ ਸ਼ਾਸਤਰੀ ਜੀ ਦੀ ਮਾਸਕੋ ਤੋਂ ਵਾਪਸੀ। ਪੜ੍ਹਦਿਆਂ-ਪੜ੍ਹਦਿਆਂ ਮੁਨਸ਼ੀ ਬਿਸ਼ਨ ਦਾਸ ਦਾ ਧਿਆਨ ਅਖ਼ਬਾਰਾਂ ਵਿੱਚੋਂ ਉੱਠ ਗਿਆ, ਜਦੋਂ ਰਾਣੋ ਚਾਹ ਦਾ ਗਲਾਸ, ਇੱਕ ਖਾਲੀ ਪਿਆਲੀ ਅਤੇ ਪਰੌਂਠੇ ਵਾਲੀ ਗਿੜਵੀ ਲੈ ਕੇ ਪਹੁੰਚੀ।
ਤੇ ਮੇਜ਼ ਦੀ ਇੱਕ ਨੁੱਕਰੇ ਉਸ ਨੇ ਇਹ ਨਾਸ਼ਤਾ ਰੱਖ ਦਿੱਤਾ। ਹੱਥਲੀਆਂ ਚੀਜ਼ਾਂ ਰੱਖਣ ਤੋਂ ਬਾਅਦ ਜਿਉਂ ਹੀ ਰਾਣੋ ਮੁੜਨ ਲੱਗੀ ਤੇ ਬਿਸ਼ਨ ਦਾਸ ਨੇ ਇਹ ਕਹਿੰਦਿਆਂ ਉਸ ਨੂੰ ਰੋਕ ਲਿਆ, "ਰਾਣਾ, ਰਤਾ 2 ਮਿੰਟ ਬੈਠ ਜਾ ਪੁੱਤਰ।" ਰਾਣੋ ਉਸ ਦੇ ਲਾਗੇ ਬੈਠ ਗਈ ਤੇ ਸ਼ਾਇਦ ਇਹ ਸੋਚਦੀ ਹੋਈ ਕਿ ਰਾਤੀਂ ਜਿਹੜੀਆਂ ਗੱਲਾਂ ਉਸ ਨੇ ਨੀਂਦਰ ਦਾ ਸਾਂਗ ਭਰਦਿਆਂ ਸੁਣੀਆਂ ਸਨ, ਉਹਨਾਂ ਦੇ ਸੰਬੰਧ ਵਿੱਚ ਹੀ ਉਸ ਨੂੰ ਬੈਠਣ ਦਾ ਆਦੇਸ਼ ਦਿੱਤਾ ਗਿਆ। ਰਾਣੋ ਨੂੰ ਸਕੂਲ ਜਾਣ ਦੀ ਕੋਈ ਖਿੱਚ ਨਹੀਂ ਸੀ। ਨਾਲੇ ਉਂਜ ਵੀ ਤਾਂ ਉਸ ਨੂੰ ਪਤਾ ਸੀ ਕਿ ਅੱਜ ਕਿਸੇ ਵੇਲੇ ਜ਼ਰੂਰ ਉਸ ਨੂੰ ਇਹੋ ਜਿਹੇ ਕਿਸੇ ਵਾਰਤਾਲਾਪ ਵਿੱਚ ਸ਼ਰੀਕ ਹੋਣਾ ਪਵੇਗਾ। ਸੋ ਇਸ ਮੁਹਿੰਮ ਲਈ ਆਪਣੇ ਆਪ ਨੂੰ ਤਿਆਰ ਕਰਦੀ ਹੋਈ ਉਹ ਬੋਲੀ, "ਦੱਸ ਪਾਪਾ ਜੀ।" ਤੇ ਨਾਸ਼ਤਾ ਕਰਨ ਦੇ ਨਾਲ-ਨਾਲ ਬਿਸ਼ਨ ਦਾਸ ਨੇ ਗੱਲਾਂ ਦਾ ਸਿਲਸਿਲਾ ਸ਼ੁਰੂ ਕੀਤਾ, "ਸੁਣਾ, ਪੜ੍ਹਾਈ ਠੀਕ ਚੱਲ ਰਹੀ ਏ ਤੇਰੀ?" "ਆਹੋ ਪਾਪਾ ਜੀ।" "ਸੁਣਿਆ ਤੁਹਾਡੇ ਸਕੂਲ ਵਿੱਚ ਨਰਸਿੰਗ ਦੀ ਫਸਟ ਏਡ ਦੀ ਸਿਖਲਾਈ ਦਿੱਤੀ ਜਾ ਰਹੀ ਏ?" "ਆਹੋ ਪਾਪਾ ਜੀ, 2 ਮਹੀਨੇ ਦਾ ਕੋਰਸ ਹੈ। ਲੜਾਈ ਦੀ ਵਜ੍ਹਾ ਕਰਕੇ ਨਰਸਾਂ ਦੀ ਡਿਮਾਂਡ ਬਹੁਤ ਵਧ ਗਈ ਏ। ਆਰਮੀ ਮੈਡੀਕਲ ਡਿਪਾਰਟਮੈਂਟ ਨੇ ਫ਼ੈਸਲਾ ਕੀਤਾ ਹੈ ਕਿ ਇਹ ਕੋਰਸ ਕਰਨ ਵਾਲੀਆਂ ਲੜਕੀਆਂ ਜਿਹੜੀਆਂ ਦੇਸ਼ ਦੀ ਸੇਵਾ ਵਿੱਚ ਹਿੱਸਾ ਲੈਣਾ ਚਾਹੁੰਦੀਆਂ, ਉਹ ਫਰੰਟ ਉੱਤੇ ਜਾਣ ਲਈ ਅਪਲਾਈ ਕਰ ਸਕਦੀਆਂ ਨੇ।" "ਬੜੀ ਚੰਗੀ ਗੱਲ ਏ। ਮੇਰੀ ਵੀ ਸਲਾਹ ਏ ਪਾਪਾ ਜੀ, ਫਰੰਟ 'ਤੇ ਜਾਣ ਦੀ।" "ਅਪਲਾਈ ਕਰ ਦਿਆਂ, ਕੀ ਹਰਜ ਐ ਪੁੱਤਰ, ਪਰ ਏਧਰ ਘਰ ਦਾ ਕੰਮ-ਧੰਦਾ ਵੀ ਤਾਂ ਬਹੁਤਾ ਤੇਰੇ ਹੀ ਜੁੰਮੇ ਐ ਨਾਲੇ।" "ਕੀ ਪਾਪਾ ਜੀ?" "ਮੇਰਾ ਮਤਲਬ ਏ, ਤੇਰੀ ਬੇਬੇ ਕਾਹਲੀ ਪਈ ਹੋਈ ਏ।" "ਕਾਹਦੇ ਲਈ ਕਾਹਲੀ ਪਈ ਹੋਈ ਏ ਪਾਪਾ ਜੀ?" ਗੱਲ ਦਾ ਮਤਲਬ ਸਮਝਦੀ ਹੋਈ ਰਾਣੋ ਨੇ ਅਣਜਾਣ ਬਣ ਕੇ ਪੁੱਛਿਆ। "ਇਹੋ ਤੈਨੂੰ ਮੰਗਣ ਲਈ।" ਕਹਿਣ ਤੋਂ ਬਾਅਦ ਬਿਸ਼ਨ ਦਾਸ ਨੇ ਜਿਵੇਂ ਆਪਣੇ ਇਸ ਵਾਕ ਦਾ ਅਨੁਵਾਦ ਸ਼ੁਰੂ ਕਰ ਦਿੱਤਾ, "ਗੱਲ ਇਹ ਵੈ ਪੁੱਤਰ ਕਿ ਅੱਜ-ਕੱਲ੍ਹ ਦੇ ਜ਼ਮਾਨੇ ਵਿੱਚ ਗਰੀਬ ਘਰਾਂ ਦੀਆਂ ਲੜਕੀਆਂ ਲਈ ਚੰਗਾ ਵਰ ਘਰ ਲੱਭਣਾ ਇੱਕ ਪ੍ਰੌਬਲਮ ਬਣੀ ਹੋਈ ਹੈ। ਮੈਂ ਤੇਰੀ ਬੇਬੇ ਦੀ ਬਹਾਦਰੀ ਦੀ ਦਾਦ ਦਿੰਦਾ ਹਾਂ ਕਿ ਇੰਨੇ ਚਿਰ ਦੀ ਦੌੜ-ਭੱਜ ਤੋਂ ਬਾਅਦ ਛੇਕੜ ਉਸ ਨੇ ਕਾਮਯਾਬੀ ਹਾਸਲ ਕਰ ਹੀ ਲਈ। ਵਾਕਈ ਅੱਜ ਦੇ ਜ਼ਮਾਨੇ ਵਿੱਚ।" ਗੱਲਾਂ ਲਗਭਗ ਉਹੀ ਜਾਂ ਉਹਨਾਂ ਨਾਲ ਮਿਲਦੀਆਂ-ਜੁਲਦੀਆਂ, ਜਿਹੜੀਆਂ ਰਾਣੋ 3-4 ਦਿਨ ਪਹਿਲਾਂ ਆਪਣੀ ਮਾਂ ਦੇ ਮੂੰਹੋਂ ਸੁਣ ਚੁੱਕੀ ਸੀ। ਪਰ ਉਸ ਲਈ ਮੁਸ਼ਕਲ ਇਹ ਪੈਦਾ ਹੋ ਗਈ ਕਿ ਜਿਸ ਢੰਗ ਨਾਲ ਉਸ ਨੇ ਉੱਦਣ ਮਾਂ ਪਾਸੋਂ ਖਹਿੜਾ ਛੁਡਾ ਲਿਆ ਸੀ, ਉਹ ਹੁਰਬਾ ਉਹ ਆਪਣੇ ਪਿਓ ਲਈ ਨਹੀਂ ਸੀ ਵਰਤ ਸਕਦੀ। ਪਿਓ ਦਾ ਪ੍ਰਭਾਵ ਹੀ ਉਸ ਉੱਤੇ ਕੁਝ ਐਸਾ ਸੀ। ਉੱਧਰ ਬਿਸ਼ਨ ਦਾਸ ਲਗਾਤਾਰ ਆਪਣੇ ਲੈਕਚਰ ਝਾੜੀ ਜਾ ਰਿਹਾ ਸੀ ਤੇ ਇੱਧਰ ਰਾਣੋ ਸਿਰ ਸੁੱਟ ਕੇ ਇੰਜ ਸੁਣੀ ਜਾ ਰਹੀ ਸੀ ਜਿਵੇਂ ਉਸ ਨੂੰ ਖਾਰੇ ਪਾਣੀ ਦੇ ਘੁੱਟ ਭਰਨੇ ਪੈ ਰਹੇ ਹੋਣ। ਹਾਂ, ਆਪਣੇ ਵਿਖਿਆਨ ਦੀ ਸਮਾਪਤੀ ਨਾਲੇ ਚਾਹ ਦਾ ਗਲਾਸ ਖਾਲੀ ਹੋਣ ਤੋਂ ਬਾਅਦ ਬਿਸ਼ਨ ਦਾਸ ਨੇ ਪੁੱਛਿਆ, "ਕੀ ਖ਼ਿਆਲ ਹੈ ਤੇਰਾ ਇਸ ਬਾਰੇ?"
ਬੇਸ਼ੱਕ ਨਿਸੰਗ ਹੋ ਕੇ ਦੱਸ ਦੇ। ਤੈਨੂੰ ਪਤਾ ਏ, ਮੈਂ ਕਦੀ ਵੀ ਤੇਰੀ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ ਤੇ ਨਾ ਹੀ ਕਿਸੇ ਗੱਲ ਬਦਲੇ ਕਦੀ ਤੈਨੂੰ ਕੌੜਾ ਬੋਲ ਬੋਲਿਆ।" ਰਾਣੋ ਨੂੰ ਉਵੇਂ ਹੀ ਗੁੰਮ-ਸੁੰਮ ਬੈਠੀ ਵੇਖ ਕੇ ਬਿਸ਼ਨ ਦਾਸ ਨੇ ਉਸਦਾ ਮੋਢਾ ਥਾਪੜਿਆ। "ਸੁਦੈਣ ਨਾ ਹੋਵੇਂ, ਐਡੀ ਸਿਆਣੀ-ਬਿਆਣੀ ਤੇ ਪੜ੍ਹੀ-ਲਿਖੀ ਹੋ ਕੇ, ਝੱਲੀਏ, ਇਸ ਵਿੱਚ ਭਲਾ ਸੰਕੋਚ ਵਾਲੀ ਕਿਹੜੀ ਗੱਲ ਹੋਈ? ਹਾਂ, ਬਿਲਕੁਲ ਨਿਸੰਗ ਹੋ ਕੇ ਦੱਸ ਦੇ ਜੋ ਕੁਝ ਤੇਰੇ ਦਿਲ ਵਿੱਚ ਹੈ। ਤੇ ਯਕੀਨਨ ਕੁਝ ਨਾ ਕੁਝ ਜ਼ਰੂਰ ਤੇਰੇ ਦਿਲ ਵਿੱਚ ਹੈ, ਜਿਸ ਨੂੰ ਪ੍ਰਗਟ ਕਰਨੋਂ ਝੱਕ ਰਹੀ ਏਂ ਤੂੰ। ਹਲਾ, ਕੀ ਗੱਲ ਏ?" ਜਵਾਬ ਵਿੱਚ ਰਾਣੋ ਦੀ ਜ਼ਬਾਨ ਫਿਰ ਵੀ ਨਹੀਂ ਖੁੱਲ੍ਹੀ, ਪਰ ਜ਼ਬਾਨ ਦੇ ਥਾਂ ਉਸਦੇ ਸਰੀਰ ਵਿੱਚ ਜ਼ਰੂਰ ਹਰਕਤ ਪੈਦਾ ਹੋਈ, ਜਿਵੇਂ ਚਾਣਚੱਕ ਉਸਨੇ ਕੋਈ ਨਿਰਣਾ ਕਰ ਲਿਆ ਹੋਵੇ। ਹੁਲਾਰੇ ਨਾਲ ਉਹ ਉੱਠ ਕੇ ਖੜੋਤੀ ਤੇ ਕਮਰੇ ਦੀ ਪਰਲੀ ਨੁੱਕਰੀ ਜਾ ਪਹੁੰਚੀ, ਜਿੱਥੇ ਹੇਠਾਂ ਉੱਪਰ ਕਈ ਛੋਟੇ-ਵੱਡੇ ਟਰੰਕ ਉਸਰੇ ਹੋਏ ਸਨ। ਬਿਸ਼ਨ ਦਾਸ ਦੀਆਂ ਅੱਖਾਂ ਬਰਾਬਰ ਰਾਣੋ ਦੀਆਂ ਕਿਰਿਆਵਾਂ ਦਾ ਪਿੱਛਾ ਕਰ ਰਹੀਆਂ ਸਨ। ਜਾਂਦਿਆਂ ਹੀ ਰਾਣੋ ਨੇ ਸਭ ਤੋਂ ਉਤਲੀ ਟਰੰਕੀ ਚੁੱਕ ਕੇ ਫ਼ਰਸ਼ 'ਤੇ ਰੱਖ ਦਿੱਤੀ, ਫਿਰ ਉਸ ਤੋਂ ਥੱਲੜਵਾਂ ਟਰੰਕ। ਉਸ ਤੋਂ ਬਾਅਦ ਓਦੂੰ ਹੇਠਲਾ ਵੱਡਾ ਟਰੰਕ ਦਾ ਢੱਕਣ ਖੋਲ੍ਹ ਕੇ ਇੰਜ ਫਰੋਲਾ-ਫਰਾਲੀ ਕਰਨ ਲੱਗ ਪਈ, ਜਿਵੇਂ ਕਿਤੇ ਅਤਿ ਜ਼ਰੂਰੀ ਚੀਜ਼ ਲੱਭ ਰਹੀ ਹੋਵੇ। ਤੇ ਉਸ ਤੋਂ ਝੱਟ ਕੁ ਬਾਅਦ ਮੁਨਸ਼ੀ ਬਿਸ਼ਨ ਦਾਸ ਨੇ ਵੇਖਿਆ ਕਿ ਰਾਣੋ ਦੇ ਹੱਥ ਵਿੱਚ ਇੱਕ ਲੰਬਾ ਤੇ ਖੂਬ ਭਾਰਾ ਲਿਫ਼ਾਫ਼ਾ ਸੀ, ਜਿਹੜਾ ਲਿਆ ਕੇ ਉਸਨੇ ਇੰਜ ਉਸਦੇ ਸਾਹਮਣੇ ਸੁੱਟ ਦਿੱਤਾ, ਜਿਵੇਂ ਡਾਢੀ ਹੀ ਕੌੜ ਖਾ ਕੇ। ਤੇ ਲਿਫ਼ਾਫ਼ਾ ਸੁੱਟਣ ਤੋਂ ਬਾਅਦ ਉਹ ਇੰਜ ਕਾਹਲੇ ਕਦਮੀਂ ਕਮਰੇ ਤੋਂ ਬਾਹਰ ਨਿਕਲ ਗਈ, ਜਿਵੇਂ ਕੋਈ ਡਾਂਗ ਫੜ ਕੇ ਉਸਦੇ ਮਗਰ ਪੈ ਗਿਆ ਹੋਵੇ। ਜਾਂਦੀ ਹੋਈ ਉਹ ਬੂਹੇ ਦੇ ਦੋਵੇਂ ਤਾਕ ਭੇੜ ਗਈ। ਟਰੰਕਾਂ ਦਾ ਖਿੱਲਰ-ਖਿਲਾਰਾ ਉਸੇ ਉਵੇਂ ਜਿਵੇਂ ਪਿਆ ਰਹਿਣ ਦਿੱਤਾ। ਧੰਨਵਾਦ।